ਚਲੋ ਕਣਕ ਮਚਾਤੀ ਸੀ ਤੁਸੀਂ ਨਾ ਟਾਈਮ ਨਾ ਆਉਂਦੇ ਤਾਂ ਹੈ।
ਚਲੋ ਓਏ, ਚਲੋ ਪਰੇ ਤੁਸੀਂ ਹੈ, ਤੁਸੀਂ ਇਹ ਟਾਈਮ ਨਾਲ ਆਉਂਦੇ, ਤੁਸੀਂ ਉਹ ਕਰਦੇ ਹੈ ਕਣਕ ਨੂੰ ਅੱਗ ਲਾਉਂਦੇ। ਲੈ ਕੇ ਚਲੋ ਇਹਨਾਂ ਨੂੰ, ਮਾਰੋ ਧੱਕੇ ਮਾਰ ਕੇ ਇਹਨਾਂ ਲੱਗੇ ਉੱਥੇ।
ਲੋ ਵੀ ਬਾਈ, ਆਹ ਪੰਜਾਬ ਦੇ ਹਾਲਾਤ ਆ। ਆਹ ਮਤਲਬ ਬੰਦੇ ਕਣਕ ਚੋਂ ਫੜੇ ਗਏ ਆ, ਕਣਕ ਨੂੰ ਇਹਨਾਂ ਨੇ ਅੱਗ ਲਾ ਦੇਣੀ ਸੀ, ਠੀਕ ਹੈ। ਤੇ ਆਹ ਦਾ ਹਾਲਾਤ ਆ। ਆਹ ਦੋ ਮੁੰਡੇ ਆ ਜੀ, ਇਹਨਾਂ ਦਾ ਕੋਈ ਇਹ ਪਿੰਡ ਨਹੀਂ ਪਤਾ, ਕੋਈ ਟਿਕਾਣਾ ਨਹੀਂ ਪਤਾ। ਕੀ ਗੱਲ ਹੋਈ ਹੈ ਸਰਦਾਰ ਬਾਈ, ਕੀ ਗੱਲ ਹੋ ਗਈ ਇਹ?
ਯਾਰ ਨਾ ਵੀ ਮੰਨ ਲਓ ਵੀ ਜਿਵੇਂ ਪਤਾ ਪੰਜਾਬ 'ਚ ਨਸ਼ੇ ਵਧੀ ਜਾਂਦੇ ਆ ਨਾ, ਇਹ ਉਹ ਟਾਈਪ ਦੀ ਮੰਨ ਲਓ ਵੀ ਕੋਈ ਚਿੱਟਾ ਚੁੱਟਾ ਲਾਉਂਦੇ ਫੜੇ ਗਏ ਇੱਥੋਂ ਯਾਰ।
ਹਾਂਜੀ। ਅੱਛਾ, ਇਹ ਵੀ ਸੁਣਨ ਜਾ ਕਹਿੰਦੇ ਕਣਕ ਨੂੰ ਅੱਗ ਲੱਗ ਜਾਣੀ ਸੀ, ਕੀ ਚੱਕਰ ਹੋਇਆ ਬਾਈ?
ਨਾਲੇ ਬੀੜੀਆਂ ਸਿਗਰਟਾਂ ਵੀ ਫੜੀਆਂ ਗਈਆਂ, ਹਾਂ, ਹੁਣ ਵੀ ਬੀੜੀਆਂ ਸਿਗਰਟਾਂ ਪੀਣਗੇ ਤੇ ਵਿੱਚ ਤਾਂ ਸਿੱਟਣਗੇ ਉਹ।
ਸੱਚ ਹੈ ਇਹ?
ਹਾਂ।
ਆਹ ਦੇਖੋ ਬਾਈ, ਆਹ ਕਣਕ ਪੱਕੀ ਹੋਈ ਹੈ ਤੇ ਕਣਕ ਨੂੰ ਬਾਈ ਜੀ ਅੱਗ ਲੱਗ ਸਕਦੀ ਸੀ ਕਿ ਬਹੁਤ ਵੱਡਾ ਨੁਕਸਾਨ ਜਿਹੜਾ ਮਸਾ ਮਸਾ ਬਚਿਆ। ਬਾਈ ਕੀ ਗੱਲ ਹੋਈ ਹੈ, ਤੁਸੀਂ ਬੰਦੇ ਨੂੰ ਫੜਿਆ ਹੋਇਆ ਗਲਮੇ ਤੋਂ?
ਬਾਈ ਜੀ, ਇਹ ਇੱਥੇ ਕਣਕ ਦੇ ਵਿੱਚ ਬੈਠੇ ਨਾ ਸਿਗਰਟਾਂ ਬੀੜੀਆਂ ਪੀ ਰਹੇ ਸੀਗੇ ਤੇ ਕੋਈ ਨਸ਼ੇ ਦਾ ਇਸਤੇਮਾਲ ਕਰਦੇ ਸੀ।
ਹਾਂਜੀ, ਹਾਂ, ਅੱਛਾ। ਤੇ ਬਾਈ ਇਹ ਸਿਗਰਟ ਪੀਣ ਤੋਂ ਪਹਿਲਾਂ ਹੀ ਆ ਗਏ
ਅਸੀਂ ਕੁਦਰਤੀ ਉਧਰੋਂ ਆ ਗਏ ਆ। ਹਾਂਜੀ, ਅਸੀਂ ਆ ਗਏ ਆ। ਫਿਰ ਅਸੀਂ ਪੁੱਛਿਆ, ਇਹਨਾਂ ਨੇ ਨੱਗ ਲੈਂਦੇ ਭੱਜਣ ਦੀ ਕੋਸ਼ਿਸ਼ ਕੀਤੀ, ਅਸੀਂ ਇਹਨਾਂ ਨੂੰ ਫੜ ਲਿਆ ਜੀ।
ਹੈ ਬਾਈ ਓਏ? ਸਹੀ ਗੱਲ ਹੈ ਇਹ?
ਹਾਂਜੀ।
ਕਿਉਂ, ਕੀ ਚੱਕਰ, ਕਿਉਂ ਤੁਸੀਂ ਇਹ ਤੁਹਾਨੂੰ ਕਣਕ ਹੀ ਕਿਉਂ ਚਾਹੀਏ ਹੈ ਕਿ ਡਰਦੇ ਵੜ ਗਏ ਸੀ?
ਉਹ ਡਰਦੇ ਵੜ ਕਿਸੇ ਕੋਲਾ ਪੜਦਾ ਇੱਥੇ ਪਰ ਸਾਹਮਣੇ ਤਾਂ।
ਆਹ ਦੇਖੋ ਬਈ, ਆਹ ਨਾ ਇੱਧਰ ਘਰ ਹੈਗੇ ਤੇ ਇਹਨਾਂ ਦਾ ਮਤਲਬ ਨਸ਼ਾ ਪਤਾ ਕੀਤਾ ਹੋਇਆ, ਕਣਕ ਦੇ ਵਿੱਚ ਮਤਲਬ ਪਰਦੇ ਦੇ ਮਾਰੇ ਆ ਕੇ ਬੈਠੇ ਸੀਗੇ ਤੇ ਇਹ ਬੰਦੇ ਫੜ ਲਏ, ਠੀਕ ਹੈ। ਹੁਣ ਤੁਸੀਂ ਇਹਨਾਂ ਨੂੰ ਕਿਹੜਾ ਪਿੰਡ ਹੈ ਤੇਰਾ? ਆ ਲਓ ਜੀ, ਬੋਲ ਨਹੀਂ ਰਿਹਾ। ਆ ਵੀਡੀਓ ਬਣਾਓ, ਦੇਖੋ ਵੀਡੀਓ ਬਣਾਓ, ਬਣਾਓ ਬਣਾਓ ਵੀਡੀਓ। ਆ ਲਓ ਜੀ, ਆ ਵੀਡੀਓ ਬਣਾ ਰਹੇ ਆ। ਤੇ ਇਹਨਾਂ ਦਾ ਬਈ ਉਹ ਦੇਖੋ ਆਈਡੀ ਊਡੀ ਪ੍ਰੂਫ ਦੇਖੋ, ਮੋਬਾਈਲ ਮੂਲ ਇਹਨਾਂ ਕੋਲ ਹੈਗਾ ਕਿ ਨਹੀਂ, ਦੇਖੋ ਚੈੱਕ ਕਰੋ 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 ਚੈੱਕ ਕਰੋ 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 ਕਰੋ।
ਕੱਢੋ ਆਈਡੀ, ਕੱਢੋ ਆਪਦੀ, ਤੁਹਾਡੇ ਕੋਲ ਕੀ ਹੈ ਮੋਬਾਈਲ
ਨਹੀਂ ਨਹੀਂ,
ਹੋਰ ਨਹੀਂ ਯਾਰ।
ਮੋਬਾਈਲ ਕੱਢੋ, ਫੋਨ ਕੱਢ ਇਧਰੋਂ ਲੱਭੂ ਯਾਰ।
ਫੋਨ ਦੇਖੋ, ਫੋਨ ਫੋਨ ਕੱਢੋ। ਗੰਦ ਪਾਇਆ ਇਹਨਾਂ ਨੇ ਕੀ ਯਾਰ, ਕਣਕ ਨੂੰ ਜੇ ਕਣਕ ਨੂੰ ਅੱਗ ਲੱਗ ਜਾਂਦੀ।
ਇਹ ਕਣਕ ਪੱਕੀ ਅੱਗ ਪਈ ਹੈਗੀ, ਇਹਨਾਂ ਨੇ ਕੀ ਗੰਦ ਪਾਇਆ ਇੱਥੇ ਕਣਕ 'ਚ।
ਆਪਾਂ ਬਈ ਕਣਕ ਦੇ ਮਾਲਕ ਆ ਬਾਈ ਜਾਂ ਆਪਣਾ ਵਾਹਣ ਹੈ ਜੀ ਇਹ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਤੁਹਾਨੂੰ ਪਤਾ ਕਿਵੇਂ ਲੱਗਿਆ ਬਾਈ?
ਅਸੀਂ ਤਾਂ ਉਧਰੋਂ ਆਉਂਦੇ ਸੀਗੇ, ਦੂਜੇ ਪਿੰਡੋਂ ਕੰਮ ਗਏ ਸੀਗੇ, ਰਸਤੇ 'ਚ ਪਾਉਂਦੇ ਸੀ, ਪਤਾ ਲੱਗ ਗਿਆ ਸਾਨੂੰ ਵੀ ਬੰਦੇ ਕੌਣ ਬੈਠੇ ਆ।
ਅੱਛਾ ਜੀ, ਠੀਕ ਹੈ ਬਾਈ।
ਅਸੀਂ ਤਾਂ ਨਿਗਾਹ ਊਂ ਕੁਦਰਤੀ ਮਾਰਦੇ ਵੀ ਕਣਕ ਪੱਕੀ ਪਈ, ਕਿੰਨਾ ਕੁ ਦਿਨ ਲੈਂਦੀ ਹੈ, ਵੱਢਣ ਵਾਲੀ ਹੈ ਜਾਂ ਵੱਢਾਂਗੇ।
ਅੱਛਾ, ਹਾਂ, ਕਿੰਨੇ ਕੁ ਦਿਨਾਂ ਤੱਕ ਕਣਕ ਦੇ ਬਾਈ ਤੁਹਾਨੂੰ ਲੱਗਦਾ ਹੈ?
ਬਸ ਇਹ ਤਾਂ ਇੱਕ ਦੋ ਦਿਨਾਂ 'ਚ ਆਉਣ ਵਾਲੀ ਆ, ਵੱਢਣ ਵਾਲੀ ਹੈ ਜੀ।
ਅੱਛਾ, ਲਓ ਬਾਈ, ਇਹ ਕਿੰਨੇ ਕਿੱਲੇ ਜ਼ਮੀਨ ਦੀ ਹੈ ਬਾਈ ਤੁਹਾਡੇ ਕੋਲੇ?
ਹਾਂਜੀ, 5 ਕਿੱਲੇ ਆ ਜੀ।
ਇੱਕ ਥਾਂ।
ਹਾਂਜੀ।
ਲਓ ਬਾਈ, 5 ਕਿੱਲਿਆਂ ਦਾ ਨੁਕਸਾਨ ਕਰ ਦੇਣਾ ਸੀ ਇਹਨਾਂ ਬੰਦਿਆਂ ਨੇ ਦੋਨਾਂ ਨੇ। ਪੰਜਾਬ ਦੇ ਆਹ ਦਾ ਹਾਲਾਤ ਹੋ ਗਏ ਬਾਈ। ਬਾਈ ਹੁਣ ਕੀ ਕਾਰਵਾਈ ਕਰੋਗੇ? ਪੰਚਾਇਤ ਮੈਂਬਰ ਨੂੰ ਬੁਲਾਇਆ ਕਿਸੇ ਨੂੰ? ਫੋਨ ਲਾਇਆ ਕਿ ਫੋਨ ਲਾ ਰਹੇ ਹੋ?
ਹਾਂ, ਲਾਇਆ ਹੋਇਆ ਸੀਗਾ ਤੇ ਬਾਕੀ ਦੇਣੇ ਟਰਾਈ ਕਰਕੇ ਕੋਈ ਆਉਂਦਾ ਤਾਂ।
ਅੱਛਾ, ਕੋਈ ਹੈ ਮੈਂਬਰ ਸਰਪੰਚ ਕੋਈ ਨਹੀਂ ਆਇਆ ਜੀ?
ਨਾ ਕੋਈ ਆਇਆ ਨਹੀਂ ਯਾਰ, ਕੋਈ ਨਹੀਂ ਆਇਆ ਬਈ ਯਾਰ, ਫੋਨ ਲਾਈ ਜਾਂਦੇ ਆ।
ਤੇ ਕੋਈ ਪ੍ਰਸ਼ਾਸਨ ਪਹੁੰਚਿਆ ਹੋਵੇ ਬਾਈ? ਹਾਂਜੀ ਬਾਈ, ਤੁਸੀਂ ਕੀ ਕਹਿਣਾ ਚਾਹੁੰਦੇ, ਕੀ ਗੱਲ ਹੋਈ ਹੈ ਬਾਈ, ਇਹ ਘਟਨਾ ਕਿਵੇਂ ਹੋਈ ਹੈ?
ਬਾਈ ਮੈਂ ਇੱਥੇ ਨਾ ਜਾਈ ਜਾਂਦਾ ਸੀਗਾ ਘਰ ਨੂੰ, ਇਹ ਬਾਈ ਦਾ ਖੇਤ ਹੈ ਇਹਨਾਂ ਦਾ, ਸੁਖਦੇਵ ਸਿੰਘ ਦਾ।
ਅੱਛਾ ਜੀ, ਜੀ ਬਾਈ,
ਮੈਂ ਆ ਰਿਹਾ ਸੀ ਯਾਰ, ਇਹ ਬੰਦੇ ਨਾਲੇ ਤਾਂ ਸਿਗਰਟਾਂ ਪੀ ਜਾਂਦੇ, ਨਾਲੇ ਚਿੱਟਾ ਲਾਈ ਜਾਂਦੇ ਵਿੱਚ ਹੀ।
ਹਾਂ
ਇਹਨਾਂ ਨੂੰ ਕੰਜਰਦਿਆਂ ਨੂੰ ਐ ਤਾਂ ਹੈ ਨਹੀਂ ਵੀ ਕਣਕ ਸਾਲ ਭਰ ਦੀ ਕਣਕ ਗਰੀਬ ਵਿਚਾਰਾ ਜ਼ਿਮੀਦਾਰ ਕਰਦਾ ਹੈ, ਹੈਂ ਵੀ ਅਸੀਂ ਇਹਨੂੰ ਜੇ ਮਾੜੀ ਜਿਹੀ ਅੱਗ ਪੈ ਗਈ ਤਾਂ ਕਿੰਨਾ ਨੁਕਸਾਨ ਹੋਊਗਾ, ਕਿੰਨੇ ਘਰਾਂ ਦੇ ਵਿੱਚ ਰੋਟੀ ਪੱਕੂਗੀ ਇਹਦੇ ਵਾਸਤੇ ਜੇ ਇਹੀ ਮੱਚ ਗਈ ਤਾਂ।
ਹਾਂ ਹਾਂ ਬਾਈ, ਇਹ 5 ਕਿੱਲਿਆਂ ਦਾ ਕਿੰਨੇ ਪੈਸਿਆਂ ਦਾ ਨੁਕਸਾਨ ਹੋਣਾ ਸੀ ਬਾਈ ਜੀ?
ਇਹਨਾਂ ਨੂੰ ਸ਼ਰਮ ਹੀ ਨਹੀਂ ਆ ਰਹੀ ਯਾਰ, ਜਮੇ ਹੀ ਭੋਰਾ ਸ਼ਰਮ ਨਹੀਂ ਇਹਨਾਂ ਨੂੰ। ਘੱਟੋ ਘੱਟ ਬਾਈ ਤੂੰ ਨਾ ਵਾਲਾ ਰੱਖ 7-8 ਲੱਖ ਰੁਪਏ ਦਾ ਨੁਕਸਾਨ।
ਨੁਕਸਾਨ ਸੀ ਜਿਹੜਾ ਹੁਣ ਉਹ ਬਚਿਆ।
ਹਾਂ, ਤੇ ਇਹਨਾਂ ਨੂੰ ਯਾਰ ਸ਼ਰਮ ਨਹੀਂ ਆਉਂਦੀ ਸਿਗਰਟਾਂ ਬੀੜੀਆਂ ਪੀਣੀਆਂ ਉੱਤੇ।
ਇਹਨਾਂ ਨੂੰ ਫੜ ਕੇ ਲੈ ਕੇ ਆਓ ਬਾਈ, ਬਾਹਰ ਲੈ ਕੇ ਆਓ, ਉੱਥੇ ਉੱਥੇ ਬੰਨੋ ਇਹਨਾਂ ਨੂੰ, ਉੱਥੇ ਬੰਨੋ ਇਹਨਾਂ ਨੂੰ।
ਹਾਂ ਚਲੋ ਇਹਨਾਂ ਬਾਹਰ ਕੱਢੋ ਬਾਹਰ, ਚਲੋ।
ਸ਼ਰਮ ਲਾ ਰੱਖੀ ਇਹਨਾਂ ਨੇ।
ਲਓ ਜੀ, ਆਏ ਨੇ ਲੋਟਣ ਲਾ ਬਾਈ ਇਹਨਾਂ ਨੂੰ। ਆ ਦੇਖੋ ਬਾਈ, ਪਿੰਡ ਦੇ ਵੀਰ ਫੜ ਕੇ ਲੈ ਕੇ ਆ ਰਹੇ ਆ। ਵੀਡੀਓ ਬਣਾ ਜਾਓ ਚਲੋ।
ਲੱਭੂ ਫੜ ਦੀ ਬਾਂਹ।
ਆ ਲੱਭੂ, ਵੀਡੀਓ ਬਣਾਓ ਬਾਈ, ਵੀਡੀਓ ਬਣਾਓ ਇਹਦੀ, ਸਾਹਮਣੇ ਬਣਾ ਵੀਡੀਓ ਸਾਹਮਣੇ। ਇੱਕ ਮਿੰਟ, ਇੱਕ ਮਿੰਟ, ਰੁਕੋ ਰੁਕੋ ਰੁਕੋ। ਤੁਸੀਂ ਇਹ ਦੱਸੋ ਬਾਈ, ਇੱਕ ਮਿੰਟ। ਹੈਲੋ, ਮਤਲਬ ਬਾਈ ਦੱਸ ਨਹੀਂ ਰਹੇ?
ਹਾਂਜੀ ਹਾਂਜੀ। ਦੱਸ ਹੀ ਨਹੀਂ ਰਹੇ ਯਾਰ, ਮੂੰਹ ਤੋਂ ਇਹਨਾਂ ਰੁਮਾਲ ਲਾ ਇਹਦਾ ਲਾਉਂਦੇ ਹੀ ਨਹੀਂ ਯਾਰ, ਧੱਕੇ ਨਾਲ ਲਾਉਣਾ ਪਊ।
ਨਹੀਂ ਨਹੀਂ, ਦੇਖੋ ਬਾਈ, ਦੇਖੋ, ਰੁਮਾਲ ਆਪਾਂ ਰੁਮਾਲ ਲਾ ਨਹੀਂ ਸਕਦੇ। ਪਤਾ ਕੀ ਹੈ, ਰੱਬ ਨਾ ਕਰੇ ਕੋਈ ਗੱਲਬਾਤ ਹੋ ਜੇ ਕੱਲ ਨੂੰ ਕਿਸੇ ਨੇ ਵੀਡੀਓ ਨਾ ਆਪਾਂ ਵਾਇਰਲ ਨਹੀਂ ਕਰਨੀ ਬੱਚੇ, ਵੀਡੀਓ ਵਾਇਰਲ ਨਹੀਂ ਕਰਨੀ, ਠੀਕ ਹੈ? ਕੋਲੇ ਬਣਾ ਕੇ ਰੱਖ, ਸਬੂਤ ਹੁੰਦਾ ਇਹ। ਓਕੇ ਬਾਈ, ਪਤਾ ਕੀ ਹੈ, ਆਪਾਂ ਬਾਈ ਵੀਡੀਓ ਇਹਨਾਂ ਦਾ ਫੇਸ ਕਿਉਂ ਨਹੀਂ ਦਿਖਾ ਸਕਦੇ? ਕੱਲ ਨੂੰ ਕੋਈ ਗੱਲਬਾਤ ਹੋ ਜੇ, ਇਹਨਾਂ ਨੇ ਕੋਈ ਇਹੋ ਜਿਹੀ ਘਟਨਾ ਹੋ ਜੇ, ਕਿਉਂਕਿ ਇੱਕ ਅਸੀਂ ਬੰਦਾ ਫੜਿਆ ਸੀਗਾ ਮੋਟਰ ਤੇ ਚੋਰੀ ਕਰਦਾ, ਤੇ ਉਹਨਾਂ ਦੇ ਅਸੀਂ ਫੇਸ ਦਿਖਾਦੇ ਸੀ ਤੇ ਉਹ ਬੰਦੇ ਨੇ ਬਾਈ ਸੁਸਾਈਡ ਕਰ ਲਿਆ ਸੀ।
ਅੱਛਾ ਜੀ। ਠੀਕ ਹੈ ਜੀ।
ਸਾਰੇ ਬੰਦੇ ਚੱਕੇ ਗਏ ਸੀ ਵੀਡੀਓ ਬਣਾਉਣ ਦੇ ਵਿੱਚ, ਤਾਂ ਅਸੀਂ ਇਹਨਾਂ ਦਾ ਫੇਸ ਨਹੀਂ ਦਿਖਾ ਸਕਦੇ।
ਠੀਕ ਹੈ ਜੀ, ਠੀਕ ਹੈ ਜੀ। ਠੀਕ ਹੈ ਜੀ।
ਤੇ ਦੱਸੋ ਬਾਈ, ਤੁਸੀਂ ਇਹ ਦੱਸੋ ਵੀ ਹੁਣ ਤੁਹਾਡੇ ਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ? ਬੋਲੋ, ਤੁਹਾਨੂੰ ਮਹਿਸੂਸ ਹੋਈ ਹੈ ਵੀ ਅਸੀਂ ਗਲਤੀ ਕੀਤੀ ਹੈ?
ਗਲਤੀ ਤਾਂ ਬਹੁਤ ਵੱਡੀ ਸੀ, ਹਲੇ 6 ਮਹੀਨੇ ਦੀ ਮਿਹਨਤ ਆਂਦੀ।
ਤੇ ਫਿਰ ਤੁਸੀਂ ਕਣਕ 'ਚ ਕਿਉਂ ਬੈਠੇ ਬਾਈ?
ਕਣਕ 'ਚ ਹੀ ਬਸ ਹੀ ਆ ਸਾਹਮਣੇ ਸਾਹਮਣੇ ਫਿਰ ਫੜ ਲੈਂਦੇ ਭਾਈ ਤੇ ਫਿਰ।
ਥੋੜਾ ਥੋੜਾ ਟਿਕਾਣਾ ਕਿਹੜਾ, ਟਿਕਾਣਾ ਦਿਖਾਓਗੇ ਜਿੱਥੇ ਤੁਸੀਂ ਬਹਿੰਦੇ ਹੋ?
ਟਿਕਾਣਾ ਤਾਂ ਨਾਲ ਹੀ ਸਾਈਡ ਤੇ ਹੀ।
ਆਹ ਦਿਖਾਓ, ਦਿਖਾਓ, ਆਹ ਟਿਕਾਣਾ ਬਾਈ ਇਹਨਾਂ ਦਾ।
ਚਲੋ ਇਹ ਦਿਖਾਓ ਇੱਧਰ।
ਦੇਖੋ, ਬੱਸੇ ਜਾਓ। ਆਹ ਦੇਖੋ ਜੀ, ਲੈ ਕੇ ਆਪ ਹੀ ਲੈ ਕੇ ਜਾਣਗੇ ਤੁਹਾਨੂੰ ਟਿਕਾਣੇ ਤੇ।
ਅੱਛਾ ਦੱਸੋ।
ਚਲੋ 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 ਚਲੋ। ਆ ਇਹਨਾਂ ਦਾ ਅੱਡਾ ਬਾਈ ਜੀ ਨਸ਼ੇੜੀਆਂ ਦਾ, ਜਿੱਥੇ ਆਪਦਾ ਇਹ ਆਹ ਕੰਮ ਕਰਦੇ ਆ ਬਹਿ ਕੇ। ਕਿੱਥੇ ਟਿਕਾਣਾ, ਕਿੱਥੇ ਕਮਰਾ ਤੁਹਾਡਾ? ਕਮਰਾ ਕਮਰਾ ਕਿੱਥੇ ਹੈ?
ਆਹ ਸਾਹਮਣੇ।
ਇੱਕ ਤਾਂ ਸਾਹਮਣੇ ਆ ਗਿਆ। ਅੱਛਾ, ਇੱਥੇ ਬਹਿੰਦੇ ਆ ਹੈਂ? ਆ ਲਓ ਜੀ, ਇੱਥੇ ਬਹਿ ਕੇ ਬਾਈ ਆ ਨਸ਼ੇ ਪੱਤੇ ਕਰਦੇ ਆ ਬੰਦੇ। ਆ ਦੇਖੋ ਜੀ, ਦਿਖਾਓ ਅੰਦਰ ਜਾ ਕੇ, ਜਾਓ ਜਾਓ ਜਾਓ।
ਚਲੋ
ਚਲੋ ਚਲੋ ਬਾਈ, ਇਹ ਜਗ੍ਹਾ ਆਪਣੀ ਹੈ?
ਹਾਂਜੀ ਹਾਂਜੀ।
ਤੇ ਕਦੇ ਤੁਸੀਂ ਗੇੜਾ ਗੂੜਾ ਮਾਰਿਆ ਹੋਵੇ, ਤੁਹਾਨੂੰ ਪਤਾ ਹੋਵੇ ਵੀ ਇੱਥੇ ਯਾਰ ਬੰਦੇ ਐਂ ਆਹ ਕੰਮ ਕਰਦੇ ਆ, ਕਦੇ ਤੁਸੀਂ ਧਿਆਨ ਨਹੀਂ ਦਿੱਤਾ?
ਵੈਸੇ ਕਈ ਵਾਰੀ ਸ਼ਾਮ ਨੂੰ ਗੇੜਾ ਮਾਰਦੇ ਆ, ਉਦੋਂ ਕਿਤੇ ਨਹੀਂ ਮਿਲਦੇ, ਦਿਨੇ ਦਿਨੇ ਕਰਦੇ ਆ ਜੀ ਇਹ ਕੰਮ।
ਅੱਛਾ ਜੀ, ਆਹ ਮਤਲਬ ਇਹ ਤੁਹਾਡੀ ਤੂੜੀ ਵਾਲਾ ਬੈਠ ਕੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਹੁੰਦੇ ਨੂੰ ਬਾਈ?
ਹਾਂਜੀ ਹਾਂਜੀ।
ਹੋ ਗਏ ਕਮ ਸੇ ਕਮ ਮਹੀਨੇ ਡੇਢ ਮਹੀਨਾ ਹੋ ਗਿਆ ਜੀ।
ਇਧਰ ਕੋਈ ਚੋਰੀਆਂ ਚੱਪੇ ਕੀਤੇ ਹੁਣ, ਚੈਨਾਂ ਚੂਣਾ ਪੱਟੀਆਂ ਹੋਣ?
ਨਹੀਂ ਨਹੀਂ, ਇਹ ਕੰਮ ਨਹੀਂ ਆਪਾਂ ਕਰਦੇ, ਇਹ ਕੰਮ ਨਹੀਂ ਕਰਦੇ।
ਇਹ ਕੰਮ ਨਹੀਂ ਕੀਤਾ? ਇਹ ਕੰਮ ਤੋਂ ਬਚੇ ਹੋਏ ਹੋ।
ਹਾਂਜੀ।
ਤੇ ਕਿੰਨਾ ਟਾਈਮ ਹੋ ਗਿਆ ਤੈਨੂੰ ਨਸ਼ੇ ਕਰਦੇ ਨੂੰ?
ਹੋ ਗਏ ਕਮ ਸੇ ਕਮ 2-3 ਸਾਲ ਹੋ ਗਏ।
2-3 ਸਾਲ।
ਹਾਂਜੀ।
ਕਿੰਨੇ ਦਾ ਚਿੱਟਾ ਪੀ ਗਿਆ?
ਤੇ 5 ਲੱਖ ਰੁਪਏ ਦਾ ਪੀ ਗਿਆ ਮੇਰਾ ਹੁਣ।
5 ਲੱਖ ਕੱਲਾ ਪੀ ਗਿਆ ਤੂੰ। ਤੇ ਪਰਿਵਾਰ ਚ ਕੌਣ ਕੌਣ ਆ ਤੁਹਾਡੇ?
ਪਰਿਵਾਰ 'ਚ ਹੀ ਬੇਬੇ ਬਾਪੂ ਤੇ ਇੱਕ ਭੈਣ ਆ, ਉਹ ਵਿਆਹਤੀ ਤੇ ਇੱਕ ਆਪ ਆ ਬਸ।
ਭੈਣ ਵਿਆਹਤੀ, ਭੈਣ ਦੇ ਵਿਆਹ ਸ਼ਾਦੀ 'ਚ ਕੋਈ ਪੈਸਾ ਤੇ ਲਾਇਆ ਕਿ ਨਹੀਂ ਲਾਇਆ?
ਆਹ ਉਹਦੇ ਨਹੀਂ ਪੂਰਾ ਹੁੰਦਾ, ਕੀ ਲਾ ਲਾਂਗੇ।
ਲੋ ਬਾਈ, ਕਿੰਨੀ ਸ਼ਰਮ ਵਾਲੀ ਗੱਲ ਆ, ਕਹਿੰਦਾ ਵੀ ਆਪਣਾ ਆਪਦਾ ਨਹੀਂ ਪੂਰਾ ਹੁੰਦਾ। ਹਾਂ ਕਾਕਾ, ਤੇਰੇ ਪਰਿਵਾਰ ਚ ਕੌਣ ਕੌਣ ਹੈ?
ਬਾਪੂ, ਬੀਬੀ,
ਤੇ ਹੋਰ?
ਭਰਾ ਹੈ।
ਤੇ ਕਿੰਨਾ ਟਾਈਮ ਹੋ ਗਿਆ ਤੈਨੂੰ ਨਸ਼ੇ ਕਰਦੇ ਨੂੰ?
ਸਾਲ ਹੋ ਗਿਆ।
ਸਾਲ ਹੋ ਗਿਆ। ਤੈਨੂੰ ਕਿਹਨੇ ਲਾਇਆ ਹੈਗਾ?
ਇਹਨੇ ਲਾਇਆ।
ਤੂੰ ਲਾਇਆ ਇਹਨੂੰ? ਇਹ
ਨਹੀਂ, ਇਹ ਨਾਲ ਫਿਰਦਾ ਰਹਿੰਦਾ ਸੀਗਾ ਤੇ ਇੱਕ ਦਿਨ ਕਹਿੰਦਾ ਵੀ ਮੈਂ ਵੀ ਦੇਖਣਾ।
ਸੋਟੀ ਚੱਕ ਕੇ ਲਿਆਓ ਉਥੋਂ ਯਾਰ, ਡਾਂਗ ਫੇਰੋ, ਡਾਂਗ ਫੇਰੋ ਪਹਿਲਾਂ ਤੇ।
ਡਾਂਗ ਲਿਓ ਯਾਰ ਚੱਕ ਕੇ, ਇਹਨੇ ਐ ਨਹੀਂ ਲੋਟ ਆਉਂਦੇ।
ਸਹੀ ਸੀ ਬਾਈ। ਇਹ ਪੁੱਛ ਵੀ ਇਹ ਬੰਦੇ ਨੂੰ ਇਹਨੇ ਲਾਇਆ, ਤੈਨੂੰ ਨੇ ਲਾਇਆ?
ਦੱਸ, ਤੇਰੀ ਉਮਰ ਹੈ ਕਾਕਾ?
ਨਹੀਂ ਲਾਈ।
ਨਹੀਂ, ਤੇਰੀ ਉਮਰ ਹੈ, ਤੂੰ ਆਪਦੇ ਮਾਪਿਓ ਕਿ ਨਹੀਂ ਕਿਉਂ ਨਹੀਂ ਵੇਂਦਾ?
ਚਲ ਉਹ ਮੰਨ ਰਿਹਾ ਬਾਈ ਜੀ, ਉਹ ਲਖਵੀਰ ਜੀ ਮੰਨ ਰਿਹਾ ਉਹ।
ਹਾਂ, ਇਹਨੇ ਕਿਉਂ ਲਾਇਆ ਤੈਨੂੰ?
ਕਿਉਂ ਲਾਇਆ ਬਾਈ?
ਪੁੱਛ, ਦੱਸ ਨੂੰ, ਤੈਨੂੰ ਸ਼ਰਮ ਨਹੀਂ ਆਈ ਇਹਨੂੰ ਲਾਉਂਦੇ ਨੂੰ?
ਕਾਹਦੇ ਵਾਸਤੇ ਲਾਇਆ?
ਪੈਸੇ ਵਾਸਤੇ।
ਕਿਉਂ, ਕਿਵੇਂ?
ਫਿਰ ਮੇਰੇ ਕੋਲ ਆਪਦੀ ਪੂੰਜੀ ਮੁੱਕ ਗਈ ਜਦੋਂ ਇਹਨੂੰ ਨਾਲ ਲਾ ਲਿਆ ਤੇ ਇਹਦੇ ਕੋਲ ਸੀ ਚਾਰ ਪੈਸੇ ਲਿਆਉਂਦਾ ਸੀ, ਦੋਨੇ ਇਕੱਠੇ ਲਾ ਲੈਂਦੇ ਸੀਗੇ।
ਅੱਛਾ ਅੱਛਾ, ਕਰੋ ਚੰਗਾ ਕਰੋ। ਇਹ ਕਿੰਨਾ ਦਾ ਮੁੰਡਾ ਇਹ?
ਹਾਂ, ਚੰਗਾ। ਜ਼ਿਮੀਂਦਾਰਾਂ ਦਾ ਮੁੰਡਾ।
ਅੱਛਾ, ਕੀ ਕਰਦਾ ਡੈਡੀ ਮੰਮੀ ਕੀ ਕਰਦੇ ਆ?
ਵਾਹੀ ਕਰਦੇ ਆ।
ਤੇ ਕਿੰਨਾ ਵਾਣਾ ਇਹਨਾਂ ਕੋਲੇ?
ਹੋਣਗੇ ਕਮ ਸੇ ਕਮ 15 ਤੋਂ 16 ਕਿੱਲੇ।
15-20 ਕਿੱਲੇ। ਮਤਲਬ ਤੇਰਾ ਕੰਮ ਹੈ ਵੀ ਜੇ ਤੇਰੇ ਕੋਲੇ ਪੈਸੇ ਖਤਮ ਹੋ ਗਏ ਤੇ ਲੋਕਾਂ ਦੇ ਪੁੱਤਾਂ ਨੂੰ ਇਹ ਕੰਮ ਤੇ ਲਾਉਣਾ ਹੈ, ਇਹੀ ਹੈ ਨਾ? ਕਿੰਨੇ ਦਾ ਪੀ ਗਿਆ ਹੁਣ ਤੱਕ ਬੱਚੇ ਤੂੰ? ਨਸ਼ਾ ਕਿੰਨੇ ਦਾ ਕਰ ਗਿਆ? ਕਿੰਨੇ ਪੈਸੇ ਤੇਰੇ ਇਹ ਤੋਂ ਪਹਿਲਾਂ ਕਿੰਨੇ ਪੈਸੇ ਤੇ ਲਾ ਚੁੱਕੇ ਹੈ?
2-3 ਲੱਖ।
2 ਲੱਖ, 2 ਲੱਖ ਰੁਪਈਆ ਇਹ ਤੂੰ ਇਹਨੂੰ ਦਿੱਤੇ ਆ ਕਿ?
ਵਿੱਚ ਅੱਧੇ ਨੂੰ ਤੇ।
ਤੈਨੂੰ ਸ਼ਰਮ ਨਹੀਂ ਆਉਂਦੀ ਆ? ਤੂੰ ਕਿੰਨੇ ਘਰਾਂ ਦੇ ਲੋਕਾਂ ਦੇ ਘਰ ਪੱਟੇ ਆ? ਹੈ, ਇਹ ਫੋਨ ਕਰੋ ਯਾਰ, ਕਰੋ ਪੁਲਿਸ ਨੂੰ ਫੋਨ ਕਰੋ।
ਨਹੀਂ, ਅਸੀਂ ਨਾ ਉਡਾਉਂਦੇ ਆਪਣੇ ਕੁੱਟੇ ਓਏ।
ਨਹੀਂ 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 ਨਹੀਂ, ਕੁੱਟਣ ਕੁੱਟਣ ਨਹੀਂ। ਵੇਖੋ ਬਾਈ ਜੀ, ਕੋਈ ਗੱਲਬਾਤ ਹੋ ਗਈ ਨਾ, ਆਪਾਂ ਇਹ ਕਾਰਵਾਈ ਨਹੀਂ ਕਰ ਸਕਦੇ।
ਅੱਛਾ ਅੱਛਾ,
ਫੋਨ ਚੈੱਕ ਕਰੋ, ਫੋਨ ਫਾਨ ਦੇਖੋ ਜੀ, ਫੋਨ ਦੇਖੋ ਦਾ, ਫੋਨ ਦੇਖੋ, ਫੋਨ
ਠੀਕ ਹੈ, ਚੈੱਕ ਕਰੋ ਇਹਦੀਆਂ ਜੇਬਾਂ ਜੂਬਾਂ ਯਾਰ। ਆਹ ਨਿਕਲਿਆ ਇਹਨਾਂ ਕੋਲੋਂ, ਆਹ ਮੁੰਡੇ ਕੋਲੋਂ।
ਫੋਨ ਨਿਕਲਿਆ। ਇਹਦੇ ਘਰੇ ਘਰੇ ਪੁੱਛੋ ਕਿ ਕਿਹਦਾ ਨੰਬਰ ਹੈ ਤੇ ਘਰੇ ਫੋਨ ਲਾ ਕੇ ਬੁਲਾਓ ਇਹਨੂੰ।
ਹਾਂ, ਅੱਛਾ, ਚੱਲ ਲਾ ਘਰੇ ਲਾ ਨੰਬਰ, ਦੱਸ ਮੈਨੂੰ ਕਿੰਨਾ ਨੰਬਰ ਹੈ ਘਰ ਦਾ ਤੇਰਾ?
ਪਹਿਲੇ ਹੀ।
ਪਹਿਲਾਂ ਹੀ ਆ। ਕੀ ਨਾਂ ਤੇਰੇ ਬਾਪੂ ਦਾ?
ਹਰਦੇਵ।
ਲਾ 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 ਫੋਨ ਲਾ।
ਹੈਲੋ, ਹਰਦੀਪ ਸਿੰਘ ਜੀ।
ਹਾਂਜੀ ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਹਾਂ ਵੀਰੇ ਯਾਰ, ਆਪਣਾ ਬੇਟਾ ਸੀਗਾ ਯਾਰ, ਇੱਥੇ ਚਿੱਟਾ ਪੀਂਦਾ ਫੜਿਆ ਗਿਆ ਆਪਣੀ ਕਣਕ ਦੇ ਵਿੱਚ।
ਕਿੱਥੇ ਬਾਈ?
ਇੱਥੇ ਆ ਅਮਰਗੜ੍ਹ ਪਿੰਡ ਜੀ। ਇੱਕ ਉਹਦੇ ਨਾਲ ਹੋਰ ਆ ਬੰਦਾ, ਉਹ ਕਹਿੰਦਾ ਵੀ ਮੈਨੂੰ ਸਾਲ ਕੁ ਹੋਇਆ।
ਅੱਛਾ ਜੀ,
ਤੁਸੀਂ ਆਪਦਾ ਬੱਚਿਆਂ ਦਾ ਕਿਉਂ ਨਹੀਂ ਧਿਆਨ ਰੱਖ ਰਹੇ ਵੀ?
ਆਹ ਹੈਗਾ ਬਾਈ, ਉਹ ਨੰਬਰਦਾਰਾਂ ਦਾ ਮੁੰਡਾ, ਨੰਬਰਦਾਰਾਂ ਦਾ, ਉਹ ਨਹੀਂ ਪੱਟਿਆ ਮੁੰਡੇ ਨੇ।
ਆ ਬਾਈ ਜੀ, ਮੈਂ ਮਾਂ ਪਿਓ ਨੂੰ ਇਹ ਕਹਿਣਾ ਵੀ ਆਪਦੇ ਬੱਚਿਆਂ ਨੂੰ ਕਿਸੇ ਬੱਚਿਆਂ ਦੇ ਨਾਲ ਨਾ ਰਲਣ ਦਿਓ, ਤੁਸੀਂ ਚੰਗੇ ਰਹੋਗੇ। ਆਪਦੇ ਬੱਚਿਆਂ ਦੀ ਜ਼ਿੰਦਗੀ ਖਰਾਬ ਕਰੀ ਜਾਂਦੇ। ਇਹਨਾਂ ਨੂੰ ਸਕੂਲ ਤੋਰੋ, ਟਿਊਸ਼ਨ ਤੋਰੋ, ਇਹਨਾਂ ਨੂੰ ਚੰਗੇ ਕਿੱਤਿਆਂ ਚਲਾਓ ਨਾ ਇਹਨਾਂ ਨੂੰ।
ਬਾਈ ਜੀ, ਇਹਨਾਂ ਨੇ ਡੰਡਾ ਫੇਰਨਾ ਸੀ ਪਹਿਲਾਂ ਚੰਗੀ ਤਰ੍ਹਾਂ ਤੁਸੀਂ।
ਅਸੀਂ ਆਖਿਆ ਯਾਰ ਬੱਚੇ ਆ, ਚੱਲ ਸਾਡੇ ਬੱਚਿਆਂ ਦੇ ਬਰਾਬਰ ਆ, ਅਸੀਂ ਨੇ ਇਹਨਾਂ ਨੂੰ ਘੜ ਤੇ ਡਾਂਗਾ ਲਈ ਖੜੇ ਅਸੀਂ ਤਾਂ।
ਉਹ ਬਾਈ ਸਾਡੇ ਦਾ ਹੱਥ ਖੜੇ ਹੋ ਗਏ ਭਰਾਵਾ, ਸਾਡਾ 3-4 ਲੱਖ ਰੁਪਏ ਤੋਂ ਪਹਿਲਾਂ ਇਹਨੇ ਕਰਸਨ ਦਾ ਕਰਜ਼ਾਈ ਕਰਤਾ। ਚੰਗੀ ਜ਼ਮੀਨ ਹੈ 15-20 ਕਿੱਲੇ, ਚੰਗਾ ਬੋਲਟ ਲੱਗੇ ਦਿੱਤਾ ਇਹਨੂੰ, ਚੰਗੀ ਇਹਦੇ ਕੋਲੇ ਕਾਰ ਹੈ, ਸ਼ਰਮ ਲਾ ਰੱਖੀ ਹੈ। ਉਹ ਨਾਲ ਕਹੇਗਾ ਉਹ ਨੰਬਰਦਾਰਾਂ ਦਾ, ਉਹਨੇ ਜੱਖਣਾ ਪੱਟਦੀ ਜਵਾਕ ਦੀ ਸਾਡੇ ਦੀ ਭਰਾਵਾ।
ਬਾਈ ਇਹ ਉਹਨਾਂ ਨੂੰ ਤਾਂ ਸ਼ਰਮ ਹੈ ਹੀ ਨਹੀਂ ਯਾਰ, ਉਹਨਾਂ ਤਾਂ ਆਪਦੇ ਬੱਚੇ ਦੀ ਯਾਰ, ਉਹਨਾਂ ਦਾ ਪੈਸੇ ਦਾ ਮਤਲਬ ਹੈ, ਕੀ ਪਤਾ ਕਿੱਥੋਂ ਲਿਆਉਂਦਾ ਇਹ ਪੈਸੇ ਯਾਰ, ਜਵਾਕ ਵਿਗਾੜੀ ਜਾਂਦਾ। ਕਾਰਵਾਈ ਕਰੋ ਉਹਦੇ ਤੇ ਸਾਰੇ ਰਲ ਕੇ ਪਿੰਡ।
ਬਸ ਬਾਈ ਇੱਕ ਮਿੰਟ, ਅਸੀਂ ਨਾ ਮਾਰਦੇ ਹਾਂ ਗੇੜਾ ਜੀ, ਇੱਕ ਮਿੰਟ, ਤੇ ਇਹਨਾਂ ਨੂੰ ਬੰਨ ਕੇ ਰੱਖਿਓ, ਮਾਰਦੇ ਹਾਂ ਗੇੜਾ।
ਹਾਂ, ਸਾਸੀ ਤੇਰੇ ਮੁੰਡੇ ਦੀ ਨਹੀਂ ਰੇਲ ਬਣਾਵਾਂਗੇ, ਛੇਤੀ ਆ ਜਾ।
ਬਸ ਤੁਸੀਂ ਦਰਖਤ ਦਰਖਤ ਨਾਲ ਬੰਨੋ, ਅਸੀਂ ਆਉਂਦੇ ਹਾਂ ਬਾਈ।
ਠੀਕ ਹੈ, ਠੀਕ ਹੈ, ਚਲੋ ਇਹ ਦਰਖਤ ਕੋਲ ਲੈ ਕੇ ਚਲੋ ਇਹਨੂੰ।
ਬੰਨੋ ਮੇਰੇ ਸਾਲਿਆਂ ਨੂੰ, ਕੀ ਗੰਦ ਪਾਇਆ ਇਹਨਾਂ ਨੇ। ਚਲੋ ਚਲੋ ਚਲੋ, ਬੰਨੋ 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 ਬੰਨੋ।
ਬੰਨੋ ਇਹਨਾਂ ਨੂੰ, ਚਲੋ ਉੱਥੇ ਬੰਨੋ। ਲਿਆ ਕਰਾ ਆ ਇਧਰ ਲੱਭੂ, ਤੇਰੀ ਕਣਕ ਦੇ ਸੱਤਿਆਨਾਸ਼ ਕਰ ਦਿੰਦੇ ਇਹ। ਤੈਨੂੰ ਐ ਨਹੀਂ ਪਤਾ ਮਾੜਾ ਮੋਟਾ ਗੇੜਾ ਮਾਰਿਆ ਕਰ ਤੂੰ।
ਇਹਨਾਂ ਨੂੰ ਕੀੜਿਆਂ ਦੇ ਭਾਉਂਦੇ ਬੰਨੋ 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 ਬੰਨੋ।
ਬੰਨੋ ਇਹਨਾਂ ਨੂੰ, ਇਧਰ ਆਓ ਤੂੰ।
ਕੀ ਗੰਦ ਪਾਇਆ ਇਹਨਾਂ ਨੇ।
ਤੂੰ ਆਇਆ ਚੱਲ ਇਧਰੋਂ, ਚੱਲ ਇਧਰੋਂ ਲੈ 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 ਡਾਂਗ ਫੇਰੋ ਪਹਿਲਾਂ ਤਾਂ। ਮੈਂ ਕਹਿਣਾ ਮਾੜੀ ਮਾੜੀ ਯਾਰ, ਇਹਨੂੰ ਤਾਂ ਬਣਾਓ ਤਾਂ ਨਵਾਂ ਹੀ ਜਵਾਕ ਆ ਯਾਰ, ਆਪਦੀ ਜ਼ਿੰਦਗੀ ਨਹੀਂ ਵੇਂਦਾ ਇਹ ਹੈ।
ਆ ਬਾਈ, ਸਤਿ ਸ਼੍ਰੀ ਅਕਾਲ ਜੀ।
ਆਹਾ, ਸਤਿ ਸ੍ਰੀ ਅਕਾਲ ਜੀ ਬਾਈ ਜੀ, ਕਿਵੇਂ ਹੋ?
ਬਾਈ ਜੀ, ਤੁਹਾਡੇ ਨਾਲ ਗੱਲ ਹੋਈ ਸੀ ਬਾਈ ਮੇਰੀ?
ਹਾਂ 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 ਬਾਈ, ਮੇਰੇ ਨਾਲ ਬਾਈ ਸ਼ਰਮ ਸ਼ਰਮ ਹੈਗੀ ਆ ਯਾਰ ਤੁਹਾਨੂੰ ਯਾਰ ਮਾੜੀ ਮੋਟੀ ਯਾਰ।
ਓਏ ਬਾਈ, ਮੈਂ ਤਾਂ ਬਾਈ ਮੈਨੂੰ ਕਦੀ ਸ਼ਰਮ ਆ ਬਾਈ, ਮੈਂ ਹੁਣ ਕੀ ਕਹਾਂ ਯਾਰ। ਮੈਂ ਤਾਂ ਘਰੋਂ ਆਇਆ ਸਿੱਧਾ, ਦੇਖ ਲੈ ਕੱਪੜੇ, ਉਹਨਾਂ ਕੱਪੜਿਆਂ 'ਚ ਆ ਗਿਆ। ਮੇਰੇ ਸਾਲੇ ਨੇ ਜਮਾ ਸ਼ਰਮ ਲਾਤੀ। ਡੰਡਾ ਲੈ ਤੂੰ ਯਾਰ, ਡੰਡਾ ਫੇਰ ਦੇ ਪਹਿਲਾਂ।
ਨਹੀਂ ਨਹੀਂ, ਮੇਰੀ ਗੱਲ ਸੁਣ ਕੇ ਇਹਨਾਂ ਨੂੰ ਸੁਧਾਰ ਇਹਨਾਂ ਨੂੰ।
ਉਹ ਨਹੀਂ, ਖੜ ਖੜ ਬਾਈ, ਇੱਕ ਮਿੰਟ ਖੜ ਯਾਰ, ਇੱਕ ਮਿੰਟ ਗੱਲ ਸੁਣ ਓਏ।
ਹਾਂ, ਇਹਨਾਂ ਨੇ
ਕੀ ਤੂੰ ਜਵਾਕ ਦੀ ਚੱਕਣਾ ਪੱਟੀਆਂ ਹੈ? ਹੈ ਹੈ ਕੀ ਓਏ ਹੈ ਹੈ? ਪਰੇ ਪਰੇ ਹੋ ਬਾਈ ਯਾਰ, ਪਰੇ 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 ਜਾ, ਪਰੇ ਹੋ ਯਾਰ, ਪਰੇ ਹੋ ਯਾਰ, ਪਰੇ ਹੋ ਬਾਈ, ਪਰੇ ਹੋ ਯਾਰ, ਪਰੇ ਹੋ ਯਾਰ।
ਪਰ ਕੋਈ ਨਹੀਂ, ਕੋਈ ਹੁਣ ਮੇਰੀ ਗੱਲ ਸੁਣ, ਘਰੇ ਆ ਕੇ ਇਹਨੂੰ ਹੁਣ ਇੱਕ ਵਾਰੀ ਬਖਸ਼ ਦੇ। ਉਹ ਨਹੀਂ ਨਹੀਂ, ਹੋਰ ਤੂੰ ਬਖਸ਼ ਯਾਰ।
ਕੀ ਮੇਰੇ ਸਾਲੇ ਨੇ ਗੰਦ ਪਾਇਆ ਹੈ ਹੈ ਹੈ?
ਚਲੋ ਛੱਡੋ ਬਾਈ, ਉਹ ਰਹਿਣ ਦੇ, ਰਹਿਣ ਦੇ, ਰੁਕ ਜਾਓ, ਉਹ ਰਹਿਣ ਦੇ।
ਓ ਬਾਈ, ਖੜ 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 ਜਾ।
ਪੁਲਿਸ ਨੂੰ ਫੜਾਉਣੇ ਆਪਾਂ, ਪੁਲਿਸ ਨੂੰ ਫੜਾਵਾਂਗੇ।
ਉਹ ਗੱਲ ਸੁਣ, ਸਾਡੇ ਜਵਾਕ ਨੂੰ ਲੱਗੇਗਾ ਹੁਣ ਤੂੰ ਬਸ ਉਹ ਜਿੱਤ ਰਹੀ ਹੋ ਹੈ। ਦੇਖੋ, ਆਓ ਇਧਰ ਆਓ।
ਇੱਕ ਮਿੰਟ ਬਾਈ ਜੀ, ਤੁਹਾਨੂੰ ਅਸੀਂ ਫੋਨ ਕੀਤਾ ਹੈ। ਤੁਹਾਨੂੰ ਪਤਾ ਵੀ ਤੁਹਾਡਾ ਬੱਚਾ ਸਾਲ ਹੋ ਗਿਆ ਕਿੱਥੇ ਜਾਂਦਾ ਕਿੱਥੇ ਨਹੀਂ ਜਾਂਦਾ, ਕਿਹਦਾ ਕਸੂਰ ਹੈ ਇਹ?
ਉਹ ਬਾਈ, ਮੈਨੂੰ ਤਾਂ ਕਹਿੰਦਾ ਮੈਂ ਸੰਗਰਾਂਦ ਤੇ ਜਾ ਕੇ ਆਉਣਾ ਯਾਰ, ਮੈਨੂੰ ਹੁਣ ਕੀ ਪਤਾ ਹੈ।
ਹਾਂ, ਫੇਰ ਤੁਹਾਡਾ ਮਾਪੇ ਦਾ ਹੱਕ ਨਹੀਂ ਬਣਦਾ ਵੀ ਅਸੀਂ ਬੱਚੇ ਨੂੰ ਦੇਖ ਕੇ ਆਪਦੇ ਨੂੰ।
ਉਹ ਸਾਰਾ ਭਰਾਵਾ ਬੰਦੇ ਦਾ ਬੇੜਾ ਬੈਠਾ ਹੈ। ਹੈਂ
ਇਹਨੂੰ ਕਾਰਵਾਈ ਪਿੰਡ ਦੇ ਕਰਕੇ ਇਹਨੂੰ ਜੇਲ੍ਹ 'ਚ ਤਾਂ ਧੱਕੋ ਫਿਰ ਇਹਨੇ ਬੰਦੇ ਨੂੰ। ਇਹ
ਬਾਈ, ਆ ਪੁਲਿਸ ਵਾਲੇ ਨੂੰ ਫੋਨ ਲਾ, ਮੈਨੂੰ ਨੰਬਰ ਦੇ ਬਣਾਇਆ ਬਾਈ।
ਹਾਂਜੀ।
ਥਾਣੇ ਲਾ ਫੋਨ, ਕਰਾ ਗੱਲ,
ਆ ਲਾਓ, ਇੱਕ ਮਿੰਟ ਮੈਂ ਕਰ ਰਿਹਾ।
ਕਰਾ ਗੱਲ ਯਾਰ, ਮੇਰੀ ਗੱਲ ਕਰਾ।
ਹੈਲੋ, ਹਾਂਜੀ ਹਾਂਜੀ, ਇਹ ਆਪਣਾ SHO ਸਾਹਿਬ ਗੋਨਿਆਣਾ ਮੰਡੀ ਤੋਂ।
ਤੇਰਾ
ਅੱਛਾ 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 ਅੱਛਾ, ਮੈਡਮ ਸਤਿ ਸ੍ਰੀ ਅਕਾਲ।
ਇਧਰ ਇਧਰ ਇਧਰ
ਮੈਡਮ ਆ ਇੱਕ ਮਿੰਟ ਆਹ ਗੱਲ ਕਰਿਓ ਤੇ।
ਸਾਲਾ ਤੇਰੀ ਜਾਨ ਨਿਕਲਦੀ ਹੁਣ ਨਾ ਓਏ।
ਹਾਂਜੀ ਹਾਂਜੀ ਹਾਂਜੀ, ਆ ਲਓ ਜੀ, ਮੈਡਮ ਹੈ ਜੀ।
ਅਰੇ ਇੱਕ ਮਿੰਟ, ਵੀਡੀਓ ਬਣਾ। ਹੈਲੋ, ਹਾਂਜੀ ਮੈਡਮ, ਸਤਿ ਸ਼੍ਰੀ ਅਕਾਲ ਜੀ। ਆ ਮੈਡਮ ਨੰਬਰਦਾਰਾਂ ਦਾ, ਇੱਕ ਮਿੰਟ ਖੜੋ ਯਾਰ ਬਾਈ, ਇੱਕ ਮਿੰਟ ਯਾਰ, ਵੀਡੀਓ ਬਣਾਈ ਜਾਂਦਾ, ਕੋਈ ਨਹੀਂ। ਹਾਂਜੀ ਮੈਡਮ, ਆ ਨਾ ਮੁੰਡਾ ਨੰਬਰਦਾਰਾਂ ਦੇ ਨੇ ਬਾਈ, ਬਹੁਤ ਮੈਡਮ ਜੀ ਬਹੁਤ ਲੋਕਾਂ ਦੇ ਘਰ ਖਰਾਬ ਕੀਤੇ ਆ। ਤੁਸੀਂ ਛੇਤੀ ਤੋਂ ਛੇਤੀ ਆਓ ਜੀ, ਅਸੀਂ ਬੰਨੇ ਹੋਏ ਆ ਇਹਨਾਂ ਨੂੰ। ਹਾਂ, ਬੰਨ ਰੱਖੇ ਇਹਨਾਂ ਨੂੰ। ਹਾਂਜੀ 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 ਹਾਂਜੀ। ਔਰ ਇਹਨਾਂ ਨੂੰ ਜੀ ਮੈਂ ਦੇਖੋ ਜੀ, ਮੇਰਾ ਬੱਚਾ ਵੀ ਨਾਲ ਹੈ, ਵੱਡਾ ਚਾੜੋ ਚੰਗੀ ਤਰ੍ਹਾਂ ਇਹਨਾਂ ਦੇ ਛਿੱਤਰ ਪਰੇਡ ਅਸੀਂ ਕਰਤੀ, ਹੱਡ ਬੋਲੇ ਕਿਰਾਂ ਕਰਤੇ। ਇਹਨਾਂ ਦੇ ਜੋ ਕਾਰਵਾਈ ਬਣਦੀ ਹੈ ਇਹਨਾਂ ਨੇ ਕਰੋ। ਕੋਈ ਸਾਨੂੰ ਇਹ ਨਹੀਂ ਵੀ ਮੇਰਾ ਮੁੰਡਾ ਜਾਂ ਬਗਾਨਾ ਹੈ, ਠੀਕ ਹੈ, ਚਾਹੇ ਮੇਰਾ ਹੈ ਚਾਹੇ ਆਪਦਾ, ਜਿਹੜਾ ਗਲਤੀ ਹੈ ਤਾਂ ਗਲਤੀ ਹੈ, ਗਲਤੀ ਹੈ। ਹਾਂਜੀ ਹਾਂ, ਤੁਸੀਂ ਛੇਤੀ ਪਹੁੰਚੋ ਜੀ, ਔਰ ਜੋ ਇਹਨਾਂ ਦੀ ਕਾਰਵਾਈ ਬਣਦੀ ਹੈ ਬਾਤ ਕਰੋ। ਮੈਡਮ ਜੀ, ਪ੍ਰਸ਼ਾਸਨ ਦੀ ਵੀ ਗਲਤੀ ਹੈ ਇਹ 'ਚ। ਪ੍ਰਸ਼ਾਸਨ ਕਿਉਂ ਨਹੀਂ ਕਾਰਵਾਈ ਕਰਦਾ? ਪ੍ਰਸ਼ਾਸਨ ਦੀ ਆਪਦੀ ਆਈ ਤੇ ਆ ਜੇ ਤਾਂ ਮੈਡਮ ਇੱਕ ਮਿੰਟ ਚਿੱਟਾ ਬੰਦ ਕਰ ਸਕਦੇ ਆ। ਠੀਕ ਹੈ ਜੀ, ਸਰਕਾਰਾਂ ਦਾ ਵੀ ਕਸੂਰ ਹੈ ਇਹ 'ਚ, ਸਰਕਾਰਾਂ ਕਿਉਂ ਨਹੀਂ ਕੰਮ ਕਰਦੀਆਂ?
ਮੈਡਮ ਜੀ, ਮੈਂ ਗਰਮ ਨਹੀਂ ਹੋ ਰਿਹਾ, ਮੈਂ ਸਹੀ ਗੱਲ ਕਰ ਰਿਹਾ। ਹੁਣ ਤੁਹਾਨੂੰ ਤਨਖਾਹ ਦਿੰਦੇ ਆ ਇਹ 70-80 ਹਜ਼ਾਰ ਰੁਪਈਆ ਕਾਹਦੀ ਦਿੰਦੇ ਆ ਤੁਹਾਨੂੰ? ਆ ਬਾਈ ਕਰੋ ਗੱਲ ਯਾਰ, ਸਮਝਾ ਮਾੜਾ ਜਿਹਾ ਯਾਰ। ਮੈਨੂੰ ਕਹਿੰਦਾ ਤੂੰ ਗਰਮ ਹੋਈ ਜਾਂਦਾ, ਕਮਾਲ ਆ ਯਾਰ।
ਹੈਲੋ, ਹਾਂਜੀ ਹਾਂਜੀ ਮੈਡਮ, ਮੈਂ ਲਖਵੀਰ ਸਿੰਘ ਬੋਲ ਰਿਹਾ ਜੀ, ਆਪਣਾ ਪੰਚਾਇਤ ਮੈਂਬਰ ਆ ਅਮਰਗੜ੍ਹ ਪਿੰਡ ਤੋਂ। ਹਾਂਜੀ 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 ਮੈਡਮ, ਤੁਸੀਂ ਆਓ ਜੀ, ਬੱਚਿਆਂ ਦਾ ਬਹੁਤ ਬੁਰਾ ਹਾਲ ਹੈ। ਨੰਬਰਦਾਰਾਂ ਦੇ ਮੁੰਡੇ ਨੇ ਨਾ ਬੱਚਿਆਂ ਦੀ ਜ਼ਿੰਦਗੀ ਖਰਾਬ ਕਰ ਰੱਖੀ ਹੈ। ਛੋਟੇ ਛੋਟੇ ਬੱਚੇ ਇਹ ਪੜ੍ਹਦੇ ਵੀ ਆ ਤੇ ਇਹ ਮੁੜ ਕੇ ਨਸ਼ੇ ਲੈ ਕੇ ਕਣਕ ਲੋਕਾਂ ਦੀਆਂ ਕਣਕਾਂ ਦੇ ਵਿੱਚ ਬਹਿ ਜਾਂਦੇ ਆ ਕੇ।
ਲੈ ਕੇ ਚੱਲੀਏ ਫਿਰ।
ਹਾਂਜੀ ਹਾਂਜੀ, ਕਣਕਾਂ 'ਚ ਬਹਿ ਜਾਂਦੇ ਆ ਜੀ ਆ ਕੇ ਤੇ ਮੁੜ ਕੇ ਉੱਥੇ ਅੱਗ ਲਾ ਕੇ ਕਿੰਨੇ ਘਰਾਂ ਦਾ ਨੁਕਸਾਨ ਹੋਊਗਾ। ਨਾਲੇ ਮਾਂ ਪਿਓ ਇਹਨਾਂ ਦਾ ਵਿਚਾਰਾ ਦੁਖੀ ਹੈ ਪਿੱਛੋਂ ਨਸ਼ਿਆਂ ਤੋਂ। ਹਾਂਜੀ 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 ਹਾਂਜੀ। SHO ਸਾਹਿਬ ਨੂੰ ਕਿਹੜੇ ਨੂੰ ਭੇਜ ਰਹੇ ਹੋ ਜੀ? SHO ਲੱਭੂ ਸਾਹਿਬ ਨੂੰ ਜੀ। ਠੀਕ ਹੈ ਜੀ।
ਆਹ ਦੇਖੋ ਬਾਈ, ਅਸੀਂ ਤੁਹਾਨੂੰ ਆਹ ਜਗ੍ਹਾ ਦਿਖਾਉਂਦੇ ਆ, ਇਹਨਾਂ ਨੂੰ ਇੱਥੇ ਐਂ ਰੱਖਿਓ।
ਠੀਕ ਹੈ ਜੀ, ਠੀਕ ਹੈ, ਓਕੇ।
ਆਹ ਦੇਖੋ ਜੀ, ਆਹ ਬਾਈ ਦੇਖੋ ਬਾਈ, ਇੱਥੇ ਕੁਛ ਹੈ। ਆਹ ਜਗ੍ਹਾ ਬਾਈ ਜਿੱਥੇ ਨਸ਼ਾ, ਆਹ ਦਾਰੂ ਦੀਆਂ ਬੋਤਲਾਂ ਦਿਖਾ ਬਾਈ ਤੈਨੂੰ ਚੱਕ ਕੇ। ਆਹ ਦਾਰੂ ਦਰੂ ਇੱਥੇ ਸਭ ਇੱਥੇ ਆਹੀ ਕੰਮ ਕਰਦੇ ਆ, ਦੇਖੋ ਚੱਕ। ਆਹ ਦੇਖੋ, ਆਹ ਬਾਈ, ਆਹ ਦੇਖੋ ਜੀ, ਇੱਥੇ ਆਹ ਪੰਜਾਬ ਦੇ ਹਾਲਾਤ ਆ। ਆਹ ਨਿੱਕੇ ਨਿੱਕੇ ਬੱਚੇ ਆ। ਬੇਟਾ ਤੁਸੀਂ ਕੀ, ਇੱਧਰ ਨੇੜੇ ਆ ਜਾਓ, ਸਾਰੇ ਬੱਚੇ ਆ ਜਾਓ। ਤੁਸੀਂ ਕੀ ਕਾਰਵਾਈ ਚਾਹੁੰਦੇ ਹੋ? ਪੰਜਾਬ ਦੇ ਵਿੱਚ ਨਸ਼ਾ ਬੰਦ ਹੋਣਾ ਚਾਹੀਦਾ ਹੈ?
ਹਾਂਜੀ।
ਨਾਲ ਹੋ?
ਹਾਂਜੀ।
ਜੇ ਨਸ਼ਾ ਨਾ ਬੰਦ ਹੋਇਆ, ਤੁਹਾਡੇ ਤੇ ਇਹਦਾ ਆਉਣ ਵਾਲੇ ਸਮੇਂ 'ਚ ਕੀ ਅਸਰ ਹੈ?
ਬਹੁਤ ਕੁਛ ਹੈ ਜੀ, ਲੱਗ ਸਕਦੇ ਆ ਜੀ।
ਲੱਗ ਸਕਦੇ ਨਾ?
ਹਾਂਜੀ।
ਪਰ ਤੁਸੀਂ ਆਪਦੀ ਜ਼ਿੰਦਗੀ ਕਿਵੇਂ ਬਚਾਉਣੀ ਹੈ? ਤੁਸੀਂ ਇਹ ਦੱਸੋ ਵੀ ਕਿਵੇਂ ਬਚਾਉਣੀ ਹੈ ਜ਼ਿੰਦਗੀ?
ਨਸ਼ੇ ਤੋਂ ਹੀ ਬਚ ਕੇ।
ਨਸ਼ੇ ਤੋਂ ਬਚ ਕੇ? ਤੇ ਨਸ਼ੇ ਨੂੰ ਬੰਦ ਕਰਨ ਵਾਸਤੇ ਆਪਾਂ ਨੂੰ ਆਪਣਾ ਸਾਥ ਕਿਹਨੂੰ ਦੇਣ ਦਾ ਹੱਕ ਬਣਦਾ ਹੈ?
ਹਾਂਜੀ।
ਪੁਲਿਸ ਨੂੰ, ਪ੍ਰਸ਼ਾਸਨ ਨੂੰ ਨਾ?
ਪ੍ਰਸ਼ਾਸਨ ਨੂੰ।
ਵੋਟ ਤੁਸੀਂ ਕਿਹਨੂੰ ਪਾਓਗੇ ਐਤਕੀ? ਵੋਟ ਕਿਹਨੂੰ ਪਾਓਗੇ ਬੇਟਾ?
ਇਹ ਤਾਂ ਜੀ ਅਸੀਂ ਨਿੱਕੇ ਆ ਜੀ।
ਨਹੀਂ ਨਹੀਂ, ਤੁਸੀਂ ਨਹੀਂ, ਮਤਲਬ ਤੁਸੀਂ ਲੋਕ ਜਿਹੜੇ ਮਤਲਬ ਲੋਕ ਵੋਟਾਂ ਪਾਉਂਦੇ, ਤੁਹਾਡੇ ਮਾਂ ਪਿਓ ਆ, ਤੁਸੀਂ ਉਹਨਾਂ ਨੂੰ ਕਿਹਨੂੰ ਕਹੋਗੇ, ਵੋਟ ਕਿਹਨੂੰ ਪਾਓਗੇ?
ਜਿਹੜੇ ਨਸ਼ੇ ਬੰਦ ਕਰੋ।
ਵੀ ਕਿਹਨੂੰ ਪਾਓ ਮਾਂ ਪਿਓ ਨੂੰ, ਕਿਹਨੂੰ ਕੀ ਸੁਝਾਅ ਦੇਵੋਗੇ?
ਨਸ਼ਾ ਬੰਦ ਕਰਾਉਣ ਵਾਲੇ ਨੂੰ ਪਾਵਾਂਗੇ ਜੀ।
ਹਾਂ, ਕਿਆ ਬਾਤ ਹੈ ਜੀ। ਆਹ ਬੱਚੇ ਦੀ ਸੋਚ ਦੇਖੋ ਬਾਈ, ਇਹ ਕਹਿੰਦਾ ਵੀ ਜਿਹੜਾ ਬੱਚਾ ਇੰਨਾ ਸੋਚ ਸਕਦਾ, ਕਹਿੰਦਾ ਵੀ ਮੈਂ ਆਪਦੇ ਮਾਂ ਪਿਓ ਨੂੰ ਇਹ ਗੱਲ ਕਹੂੰਗਾ, ਜਿਹੜਾ ਬੰਦਾ ਸਾਨੂੰ ਪੰਜਾਬ 'ਚੋਂ ਨਸ਼ਾ ਬੰਦ ਕਰੂਗਾ, ਅਸੀਂ ਵੋਟ ਉਹਨੂੰ ਪਾਵਾਂਗੇ। ਤੇ ਬੇਟੇ ਤੁਸੀਂ ਕੀ ਕਹੋਗੇ? ਹਾਂ ਬੇਟੇ, ਤੁਹਾਡੀ ਕੀ ਸੋਚ ਹੈ?
ਵੀ ਨਸ਼ਾ ਬੰਦ ਹੋਵੇ ਜੀ।
ਬੰਦ ਹੋ, ਤੈਨੂੰ ਲੱਗਦਾ ਵੀ ਹੋ ਜੂਗਾ? ਨਹੀਂ ਹੋਣਾ?
ਨਹੀਂ ਲੱਗਦਾ ਜੀ।
ਕਿਵੇਂ ਲੱਗਦਾ? ਕਿਵੇਂ ਕਿਵੇਂ ਹੋਊਗਾ ਇਹ?
ਪਤਾ ਨਹੀਂ ਜੀ।
ਪਤਾ ਨਹੀਂ। ਠੀਕ ਹੈ, ਤੈਨੂੰ ਪਤਾ ਨਹੀਂ ਕਿਉਂਕਿ ਬੱਚੇ ਨੇ। ਹਾਂ ਬੇਟੇ, ਤੂੰ ਦੱਸ ਕਿਵੇਂ ਬੰਦ ਹੋਊਗਾ ਇਹ?
ਸਰਕਾਰ ਹੀ ਖਿਲਾਫ ਹੈ ਜੀ, ਤੂੰ ਦੱਸ।
ਜੀ ਹੁਣ ਜੀ ਫਿਰ ਆਪਾਂ ਹੁਣ ਦੂਜਿਆਂ ਨੂੰ ਕਵਾਂਗੇ ਜੀ, ਰੋਕਾਂਗੇ ਫੇਰ ਹੀ ਹੋਊਗਾ ਨਾ ਜੀ।
ਹਾਂ, ਆਪਾਂ ਨੂੰ ਲੜਨਾ ਪੈਣਾ ਹੈ।
ਹਾਂਜੀ।
ਠੀਕ ਹੈ। ਤੇ ਬੇਟੇ ਤੇਰੀ ਉਮਰ ਕਿੰਨੀ ਹੈ?
ਮੇਰੀ 11 ਸਾਲ ਜੀ।
ਕਿਹੜੀ ਕਲਾਸ ਦਾ ਹੈ?
ਮੈਂ ਛੇਵੀਂ ਜੀ।
ਤੇ ਤੇਰਾ ਸੁਪਨਾ ਕੀ ਹੈ, ਤੂੰ ਕੀ ਕਰਨਾ ਹੈ ਵੱਡਾ ਹੋ ਕੇ?
ਮੈਂ ਤਾਂ ਜੀ ਦੌੜਾਂ 'ਚ ਲੱਗਣਾ ਜੀ।
ਅੱਛਾ ਜੀ, ਤੇ ਕੀ ਨੌਕਰੀ ਕੀ ਕਰਨੀ ਹੈ ਵੱਡੇ ਹੋਏ ਨੇ?
ਪੁਲਿਸ 'ਚ ਜੀ।
ਠੀਕ ਹੈ। ਤੁਸੀਂ ਬੇਟਾ, ਤੂੰ ਕੀ ਕਰਨਾ ਹੈ ਵੱਡਾ ਹੋ ਕੇ, ਕੀ ਬਣੇਗਾ?
ਆਰਮੀ 'ਚ ਲੱਗਾਂਗੇ ਜੀ।
ਆਰਮੀ। ਤੂੰ ਪਤਾ?
ਫੌਜੀ।
ਫੌਜੀ। ਤੂੰ ਪਤਾ?
ਕ੍ਰਿਕਟਰ।
ਕ੍ਰਿਕਟਰ। ਤੂੰ ਬੜੇ?
ਪੁਲਿਸ ਜੀ।
ਲੈ ਹੁਣ ਉਹਨਾਂ ਨਾਲ ਗੱਲ ਕਰਦੇ ਆ ਜਿਨ੍ਹਾਂ ਨੇ ਆ ਬੱਚਿਆਂ ਨੇ ਇੰਨਾ ਕੁਛ ਇਹਨਾਂ ਨੂੰ ਸਮਝਾਇਆ ਹੈ। ਹਾਂ ਬਾਈ, ਤੂੰ ਕਿੰਨੇ ਪੜ੍ਹਿਆ ਕਾਕਾ, ਦੱਸ ਕਿੰਨੇ ਪੜ੍ਹਿਆ?
ਮੈਂ ਜੀ BA second year ਆ ਜੀ।
ਤੂੰ ਕਿੰਨੇ ਪੜ੍ਹਿਆ ਬਾਈ?
ਬਾਹਰ।
ਤੇ ਪਤੰਦਰੋ, ਆਹ ਬੱਚਿਆਂ ਦੀ ਸੋਚ ਦੇਖ ਲਓ, ਤੁਹਾਡੀ ਸੋਚ ਦੇਖ ਲਓ। ਹੈਂ, ਇਹ ਕਹਿੰਦੇ ਅਸੀਂ ਵੱਡੇ ਹੋ ਕੇ ਉਹ ਕੋਰਸ ਕਰਨੇ ਆ, ਇਹ ਕਰਨੇ ਆ, ਉਹ ਕਰਨੇ। ਤੁਸੀਂ ਪਤੰਦਰੋ ਨਸ਼ਿਆਂ ਦੇ ਵਿੱਚ ਵੜੇ ਹੋਏ ਹੋ। ਹੁਣ ਤੂੰ ਦੱਸ ਵੀ ਸਹੁੰ ਖਾਨਾ ਇਸ ਗੱਲ ਦੀ ਵੀ ਮੈਂ ਨਸ਼ਾ ਨਹੀਂ ਕਰਦਾ?
ਨਹੀਂ ਕਰਦੇ ਵੀਰੇ, ਪੱਕੀ ਗੱਲ ਹੈ ਜੀ।
ਪੱਕੀ ਗੱਲ ਹੈ? ਸਾਰੇ ਸਾਹਮਣੇ ਹੱਥ ਖੋਲੋ ਵੀ ਇਹਦੇ, ਹੱਥ ਖੋਲੋ, ਖੋਲੋ। ਦੇਖੋ, ਪੁਲਿਸ ਨੂੰ ਫੋਨ ਕਰਦੇ ਕਿ ਸਾਡਾ ਨਿਬੜ ਗਿਆ ਜੀ, ਪੁਲਿਸ ਨੂੰ ਫੋਨ ਲਾ ਦੇ ਕਿ ਸਾਡਾ ਕੰਮ ਨਿਬੜ ਗਿਆ।
ਖੁੱਲ੍ਹੇ ਹੱਥ ਅੱਛਾ ਅੱਛਾ, ਇੱਕ ਮਿੰਟ।
ਇੱਕ ਮਿੰਟ, ਇੱਕ ਮਿੰਟ, ਪੁਲਿਸ ਨੂੰ ਫੋਨ ਲਾ ਲਖਵੀਰ ਕਿ ਅਸੀਂ
ਲਾ ਉਹਦਾ ਪਤਾ ਨਹੀਂ।
ਹੈਲੋ, ਹਾਂਜੀ ਐਸਐਚਓ ਸਾਹਿਬ, ਤੁਸੀਂ ਚੱਲ ਨਾ ਭੇਜੋ, ਅਸੀਂ ਨਾ ਪਿੰਡ ਦੇ ਵਿੱਚ ਹੀ ਇਹਨਾਂ ਦੇ ਬੱਚਿਆਂ ਦੀ ਜ਼ਿੰਦਗੀ ਚੱਲ ਵੀ ਇੱਕ ਵਾਰੀ ਮੌਕਾ ਦਿੱਤਾ ਸੀ ਇਹਨਾਂ ਨੂੰ।
ਇੱਥੇ ਨਿਬੇੜਦਾ ਸਾਰੀ ਪੰਚਾਇਤ।
ਠੀਕ ਹੈ ਜੀ, ਠੀਕ ਹੈ, ਹਾਂਜੀ ਹਾਂਜੀ, ਚਲੋ ਠੀਕ ਹੈ, ਬਹੁਤ ਧੰਨਵਾਦ। ਚਲੋ ਇਹਨਾਂ ਨੂੰ ਇੱਕ ਵਾਰੀ ਅਸੀਂ ਮੌਕਾ ਦੇ ਰਹੇ ਹਾਂ ਆਪਦੀ ਜ਼ਿੰਦਗੀ ਸੁਧਾਰਨ ਦਾ, ਜੋ ਵੀ ਸਾਡੇ ਕੋਲੋਂ ਇਹਨਾਂ ਦੀ ਹੈਲਪ ਹੋਈ ਅਸੀਂ ਕਰਾਂਗੇ। ਪਰ ਅਸੀਂ ਥੋੜਾ ਮੈਡਮ ਇੱਕ ਇਹ ਕਹਿਣਾ ਚਾਹੁੰਦੇ ਹਾਂ ਵੀ ਇਹ ਨਸ਼ੇ ਰੋਕੇ ਜਾਣ, ਬੱਚਿਆਂ ਦੀ ਜ਼ਿੰਦਗੀ ਬਣ, ਇਹਨਾਂ ਨੂੰ ਖੇਡਾਂ ਦੇ ਵਿੱਚ ਆਉਣਾ ਚਾਹੀਦਾ ਬੱਚਿਆਂ ਨੂੰ। ਜੇ ਨਸ਼ਾ ਪ੍ਰਸ਼ਾਸਨ ਰੋਕੂਗਾ, ਬਹੁਤ ਵੱਡਾ ਹੱਥ ਆ, ਮੈਂ ਕਹਿੰਦਾ ਵੀ ਰੱਬ ਦਾ ਰੂਪ ਹੀ ਆ ਪ੍ਰਸ਼ਾਸਨ।
ਪ੍ਰਸ਼ਾਸਨ ਦਾ ਬਹੁਤ ਵੱਡਾ ਹੱਥ ਹੈ ਜੇ ਇਹਨਾਂ ਦਾ ਸਾਥ ਦੇਣਾ।
ਜੇ ਇਹ ਬੱਚਿਆਂ ਦਾ ਜ਼ਿੰਦਗੀ, ਇਹਨਾਂ ਦਾ ਸਾਥ ਦਿਓ, ਬੱਚਿਆਂ ਦਾ ਨਸ਼ੇ ਛੁਡਾਓ, ਤਾਂ ਬੱਚੇ ਪੰਜਾਬ ਆਪਣਾ ਮੂਹਰੇ ਜਾਊਗਾ, ਦੂਜੇ ਮੁਲਕਾਂ ਦੇ ਬਰਾਬਰ ਜਾਊਗਾ।
ਹਾਂ ਠੀਕ ਹੈ। ਹਾਂ ਬਾਈ, ਹੁਣ ਮਾਫੀ ਮੰਗਦਾ ਹੈ?
ਹਾਂਜੀ।
ਸਾਰੀ ਪੰਚਾਇਤ ਆ, ਜਿੰਨੇ ਬੱਚੇ ਖੜੇ ਆ ਸਾਰੇ ਤੋਂ ਮਾਫੀ ਮੰਗੋ ਵੀ ਅਸੀਂ ਬਾਈ ਨਸ਼ਾ ਨਹੀਂ ਕਰਦੇ ਗਾਹਾਂ ਤੋਂ। ਨਹੀਂ ਕਰਦੇ ਨਾ? ਲਓ ਵੀ ਦੋਸਤੋ, ਇਹ ਬੱਚਿਆਂ ਨੇ ਬਾਈ ਮਾਫੀ ਮੰਗੀ ਹੈ ਤੇ ਇਹ ਕਹਿੰਦੇ ਵੀ ਅਸੀਂ ਗਾਹਾਂ ਤੋਂ ਗਲਤੀ ਨਹੀਂ ਕਰਦੇ। ਇਹ ਗਲਤੀ ਇਨਸਾਨ ਤੋਂ ਹੁੰਦੀ ਹੈ। ਸੋ ਜੇ ਇਹ ਗਲਤੀ ਹੋਰ ਕੋਈ ਕਰਦਾ ਤੇ ਬਾਈ ਆਪਾਂ ਇਹ ਵੀਡੀਓ 'ਚ ਇਹ ਕਹਿਣਾ ਚਾਹੁੰਦੇ ਹਾਂ, ਜੇ ਕਿਸੇ ਕੋਈ ਬੰਦਾ ਗਲਤੀ ਕਰਦਾ ਹੈ, ਉਹਨੂੰ ਛੱਡ ਦੇਣਾ ਚਾਹੀਦਾ ਹੈ, ਕਿਉਂਕਿ ਇੱਕ ਵਾਰੀ ਮਾਫ ਕਰਨ ਨਾਲ ਬੰਦੇ ਦੀ ਜ਼ਿੰਦਗੀ ਬਦਲ ਦਿੰਦੀ ਹੈ। ਸੋ ਇਹ ਸਾਡੀ ਬਾਈ ਜਿਹੜੀ ਵੀਡੀਓ ਹੈ, ਬਾਈ ਕੀ ਕਹਿਣਾ ਚਾਹੁੰਦੇ ਹੋ ਜੇ ਪੰਜਾਬ ਦੇ ਵਿੱਚ ਇੰਨੇ ਮਤਲਬ ਹਾਲਾਤ, ਕੀ ਕਹਿਣਾ ਚਾਹੁੰਦੇ ਹੋ ਬਾਈ ਜੀ? ਤੁਹਾਡਾ ਐਡਾ ਵੱਡਾ ਨੁਕਸਾਨ ਹੁੰਦਾ ਹੁੰਦਾ ਬਚਿਆ।
ਅੱਛਾ ਜੀ, ਵੇਖੋ ਜੀ, ਤਾਂ ਵਾਹਿਗੁਰੂ ਨੇ ਹੱਥ ਦੇ ਕੇ ਰੱਖਤਾ ਜੀ, ਕਣਕ ਦਾ ਬਚਾਅ ਹੋ ਗਿਆ ਜੀ, ਨੁਕਸਾਨ ਤੋਂ ਬਚ ਗਿਆ। ਚਲੋ ਇਹਨਾਂ ਨੇ ਮਾਫੀ ਮੰਗ ਲਈ, ਇਹਨਾਂ ਨੂੰ ਮਾਫ ਵੀ ਕਰਤਾ, ਠੀਕ ਹੈ ਜੀ। ਪ੍ਰਸ਼ਾਸਨ ਨੂੰ ਚਾਹੀਦਾ ਨਸ਼ਿਆਂ ਤੇ ਰੋਕ ਲਾਉਣੀ ਚਾਹੀਦੀ ਹੈ। ਕੀ ਨਹੀਂ ਕਰ ਸਕਦੀ ਪ੍ਰਸ਼ਾਸਨ?
ਹਾਂਜੀ ਹਾਂ, ਬਿਲਕੁਲ ਜੀ।
ਕਰ ਸਕਦੀ ਹੈ।
ਬਹੁਤ ਵਧੀਆ ਬੱਚੇ ਬਾਈ। ਕੀ ਹੈ, ਲਾ ਦੋ ਮਾਸਕ, ਮੂੰਹ ਤੋਂ ਲਾ ਦੋ ਮਾਸਕ। ਇਹ ਬਾਈ ਜੀ ਆਰਟਿਸਟ ਬੰਦੇ ਆ, ਭਰਾ ਹੈ ਸਾਡੇ। ਇਹ ਬੱਚਾ ਆਪਣੇ ਦੋਨੇ ਬੱਚੇ ਆ, ਇਹ ਮੇਰਾ ਬੇਟਾ ਤੇ ਇਹ ਆਪਣੇ ਪਿੰਡੋਂ ਹੈ, ਆਪਣਾ ਛੋਟਾ ਭਾਈ ਹੈ। ਇਹਨਾਂ ਨੇ ਵਧੀਆ ਐਕਟ ਕੀਤਾ। ਬੇਟਾ, ਕੀ ਨਾਂ ਹੈ ਤੇਰਾ?
ਮੇਰਾ ਸ਼ਸ਼ਪਾਲ ਸਿੰਘ ਜੀ।
ਹਾਂਜੀ, ਇਹ ਬਾਈ ਇੱਕ ਆਰਟਿਸਟ ਹੈ, ਕੋਈ ਮਤਲਬ ਇਹ ਨਸ਼ੇ ਪੱਤੇ ਕਰਨ ਵਾਲੇ ਬੰਦੇ ਨਹੀਂ। ਤੇਰਾ ਨਾਂ ਕੀ ਹੈ ਬੇਟੇ?
ਸੁਖਮਨਪ੍ਰੀਤ ਸਿੰਘ।
ਆਹ ਕੱਪੜੇ ਲਾ ਦੇ ਮਾੜਾ ਜਿਹਾ। ਸੋ ਬਾਈ ਇਹ ਵੀਡੀਓ ਦਾ ਇੱਕ ਮੈਸੇਜ ਸੀਗਾ ਤੇ ਇਹ ਬੱਚਿਆਂ ਨੇ ਬਹੁਤ ਵਧੀਆ ਸਾਡੇ ਵੀਡੀਓ ਨੂੰ ਨਾਲ ਮਿਲ ਕੇ ਆਹ ਬੱਚੇ ਨੇ ਬਹੁਤ ਵਧੀਆ। ਕੀ ਨਾਮ ਹੈ ਬੇਟੇ ਤੇਰਾ?
ਅਭਿਜੋਤ ਜੀ।
ਹੈ ਅਭੀ ਤੇਰਾ ਨਾਂ ਕੀ ਪੁੱਤ?
ਅਭਿਜੋਤ ਜੀ। ਦਲਜੀਤ ਸਿੰਘ ਜੀ।
ਤੇਰਾ ਨਾਂ ਕੀ ਪੁੱਤ?
ਨਵਜੋਤ ਸਿੰਘ।
ਰੋਜ਼ ਸਿੰਘ। ਤੇਰਾ ਨਾਂ ਕੀ ਵੀਰੇ?
ਲਵਪ੍ਰੀਤ।
ਹਾਂਜੀ।
ਮੈਂ ਲਖਵੀਰ ਸਿੰਘ ਜੀ।
ਹਾਂਜੀ, ਆਹ ਕੈਮਰੇ ਮਗਰ ਖੁਸ਼ਪ੍ਰੀਤ ਸੀਗਾ। ਕੀ ਨਾਮ ਹੈ ਬੇਟੇ ਤੇਰਾ?
ਗੁਰਮਨ।
ਹਾਂਜੀ, ਤੇਰਾ ਨਾਂ?
ਜਸਮਨ ਜੀ।
ਹਾਂਜੀ, ਇਹ ਬੱਚਾ ਭਰਾ ਹੈ, ਇਹਦਾ ਆਪਣਾ ਛੋਟਾ ਬੱਚਾ ਹੈ, ਇਹ ਤਾਂ ਬੋਲ ਨਹੀਂ ਸਕਦਾ ਪਰ ਦਿਲੋਂ ਪਿਆਰ ਹੈ ਇਹਦੇ ਨਾਲ, ਇਹ ਆਪਣਾ ਸਾਨੂੰ ਬਹੁਤ ਪਿਆਰ ਕਰਦਾ ਹੈ। ਵੀਡੀਓ ਦੇ ਵਿੱਚ ਬਾਈ ਜੀ ਅਸੀਂ ਮੈਸੇਜ ਦਿੱਤਾ ਸੀ, ਵੀਡੀਓ ਨੂੰ ਸ਼ੇਅਰ ਕਰ ਦਿਓ। ਪੰਜਾਬ ਦੇ ਜਿਹੜੇ ਹਾਲਾਤ ਆ ਬਹੁਤ ਮਾੜੇ ਹੋ ਚੁੱਕੇ ਆ ਤੇ ਇਹ ਵੀਡੀਓ ਲੋਕਾਂ ਦੀ ਜ਼ਿੰਦਗੀ ਬਣਾਉਣ ਲਈ ਬਣਾਈ ਹੈ। ਜੇ ਕਿਸੇ ਦਾ ਫਾਇਦਾ ਹੁੰਦਾ ਹੈ ਤਾਂ ਸਾਨੂੰ ਬਹੁਤ ਖੁਸ਼ੀ ਮਿਲਦੀ ਹੈ। ਪੰਜਾਬ ਦੇ ਹਾਲਾਤਾਂ ਨੂੰ ਬਚਾਉਣ ਲਈ ਅਸੀਂ ਹਰ ਵੀਡੀਓ ਦੇ ਹੋਰ ਬਣਾਵਾਂਗੇ। ਸਾਡੀ ਟੀਮ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ। ਵੀਡੀਓ ਸ਼ੇਅਰ ਵਧੀਆ ਲੱਗੇ ਸ਼ੇਅਰ ਕਰ ਦਿਓ। ਧੰਨਵਾਦ। ਮੈਂ ਤੁਹਾਡਾ ਆਪਣਾ ਬੂਟਾ ਬਰਾੜ, ਬੂਟਾ ਗਰਾਰੀ ਚੈਨਲ ਤੋਂ ਸਾਰੀ ਟੀਮ ਨੂੰ ਸਤਿ ਸ਼੍ਰੀ ਅਕਾਲ। Thank you ਬਾਈ ਜੀ।